ਜੋਸ਼ ਨਾਲ।
Vote for Congress, vote for Congress, vote for Congress. जीतेगी भी जीतेगी, ईशा राणा जीतेगी, जीतेगी भी जीतेगी, ईशा राणा जीतेगी, जीतेगी भी जीतेगी, ईशा राणा जीतेगी।
ਅਹ ਤੁਸੀਂ ਕਿਵੇਂ ਦੇਖਦੇ ਹੋ ਕਿ ਅਹ, ਮੈਡਮ ਖੜੇ ਨੇ ਇਸ ਵਾਰੀ ਵੋਟਾਂ ਦੇ ਵਿੱਚ, ਤੁਹਾਨੂੰ ਲੱਗਦਾ ਜਿੱਤਣਗੇ ਵੀ? ਇਹਨਾਂ ਦਾ ਪੂਰਾ ਭਰਵਾਂ ਹੁੰਗਾਰਾ ਤੁਸੀਂ ਦਓਗੇ ਨਾਲ ਸਾਰੇ ਮਿਲ ਕੇ?
ਜੀ, ਜ਼ਰੂਰ ਦੇਵਾਂਗੇ ਜੀ, ਸਾਨੂੰ ਪੂਰੀ ਉਮੀਦ ਹੈ, ਇਹ ਉਮੀਦ ਤੇ ਖਰੇ ਉਤਰਨਗੇ। ਸਾਡੇ ਬੱਚੇ ਨੇ, ਅਸੀਂ ਜੇ ਇਹਨਾਂ ਨੂੰ ਕੋਈ ਕੰਮ ਕਹਿਣਾ ਵੀ ਹੈ ਤੇ ਅਸੀਂ ਪੂਰੇ ਹੱਕ ਨਾਲ ਇਹਨਾਂ ਨੂੰ ਕਵਾਂਗੇ।
ਜੋ ਇੱਛਾ ਲੋਕਾਂ ਦੀ ਇਹਨਾਂ ਦੀ ਹੈ, ਮੈਨੂੰ ਲੱਗਦਾ ਹੈ ਉਸ ਤੋਂ ਵੀ ਵੱਧ, ਮੋਰ ਦੈਨ ਸੈਟੀਸਫੈਕਸ਼ਨ ਲੋਕਾਂ ਦੀ ਕਰਵਾਉਣਗੇ ਔਰ ਜਿੰਨੀ ਸੇਵਾ ਇਹ ਕਰ ਸਕਦੇ ਆ ਆਪਣੀ ਕਪੈਸਿਟੀ ਦੇ ਮੁਤਾਬਕ, ਉਸ ਤੋਂ ਵੀ ਵੱਧ ਕਰਨਗੇ ਔਰ ਇਲਾਕੇ ਨੂੰ ਸਵਰਗ ਬਣਾਉਣ ਵਿੱਚ ਕੋਈ ਕਸਰ ਨਹੀਂ ਛੱਡਣਗੇ।
ਕਿਉਂਕਿ ਦੇਖੋ, ਅ, ਸੜਕਾਂ ਤੇ ਨਾ ਆਪਾਂ ਜਾਂਦੇ ਆ, ਕੋਈ ਕਿਤੇ ਗਿ- ਪੱਥਰ ਹੈ, ਕੋਈ ਗਿਰਨ ਦਾ ਡਰ ਹੁੰਦਾ ਹੈ। ਦੋ ਤਿੰਨ ਵਾਰੀ ਕੇਸਿਸ ਇਦਾਂ ਦੇ ਹੋਏ ਹੈ ਵੀ ਕਈ ਰਾਤ ਨੂੰ ਜਾ ਰਹੇ ਆ, ਸਕੂਟਰਾਂ ਤੋਂ ਹੋ ਜਾਂਦੇ। ਇਸ ਲਈ ਸੜਕਾਂ, ਸੀਵਰੇਜ, ਪਾਣੀ, ਇਹ ਤਿੰਨ ਕੰਮ ਬਹੁਤ ਜ਼ਰੂਰੀ ਹੈ।
ਸਾਡੇ ਲਈ ਵੀ ਉਮੀਦ ਹੈਗੀ ਹੈ, ਜੇ ਸਾਡਾ ਕੋਈ ਕੰਮ ਅੜਚਨ ਆਂਦਾ, ਅਸੀਂ ਉਸੇ ਵੇਲੇ ਇਹਨਾਂ ਨੂੰ ਅੱਧੀ ਰਾਤੀ ਆਵਾਜ਼ ਲਗਾਈਏ। ਇਹ ਪਹਿਲਾਂ ਵੀ ਇਦਾਂ ਕਰਦੇ ਸੀ, ਹੁਣ ਵੀ ਹੈ।
ਹਾਂਜੀ, ਪੂਰੀ ਤਰ੍ਹਾਂ ਨਿਕਲੇਗਾ। ਮੈਂ ਕਿਹਾ ਮੈਂ ਕਿਹਾ ਪੂਰੀ ਤਰ੍ਹਾਂ ਨਿਕਲੇਗਾ। ਦੇਖੋ, ਕਹਿੰਦੇ ਤਾਂ ਲੋਕੀ ਬਹੁਤ ਕੁਛ ਹੈ, ਕਰਦਾ ਕੋਈ ਨਹੀਂ ਹੈ। ਆਪਾਂ ਕਵਾਂਗੇ ਘੱਟ, ਕਰਾਂਗੇ ਜ਼ਿਆਦਾ।
ਔਰ ਅਸੀਂ ਜਾਣਦੇ ਹਾਂ ਕਿ ਇਸ ਪਰਿਵਾਰ ਦੇ ਬਲੱਡ ਵਿੱਚ ਵੀ ਸੇਵਾ ਭਾਵਨਾ ਜਿਹੜੀ ਹੈ ਰਚੀ ਹੋਈ ਹੈ, ਤਾਂ ਇਹ ਅਪ- ਲੋਕਾਂ ਦੀਆਂ ਇੱਛਾਵਾਂ ਤੇ ਸੱਧਰਾਂ ਤੇ ਪੂਰੇ ਉਤਰਨਗੇ।
ਉਹਨਾਂ ਵੀ ਰਾਤ ਨੂੰ ਬਾਰਾਂ ਵਜੇ, ਇੱਕ ਵਜੇ ਉਹਨਾਂ ਨੇ ਲੋਕਾਂ ਦੀ ਸੇਵਾ ਕੀਤੀ। ਹੁਣ ਸਾਡੇ ਪੂਰੇ ਪਰਿਵਾਰ 'ਚ ਇੱਦਾਂ ਇਹ ਪੂਰੀ ਪਾਰਟੀ ਦੀ ਸੇਵਾ ਲਿਖੀ ਹੋਈ ਹੈ ਤੇ ਜਦ ਵੀ ਪਾਰਟੀ ਸਾਨੂੰ ਕਿਸੇ ਕੰਮ ਨੂੰ ਕਹਿੰਦੀ, ਅਸੀਂ ਅੱਗੇ ਹੋ ਕੇ ਵੱਧ ਕੇ ਸੇਵਾ ਕਰਦੇ ਹਾਂ।
ਜੀ ਮੈਮ, ਕਿੱਦਾਂ ਲੱਗਦਾ ਕਿ ਅ, ਮੈਂ ਮੈਮ ਇਸ ਵਾਰੀ ਵੋਟਾਂ 'ਚ ਖੜੇ ਨੇ, ਤੁਹਾਡੇ ਏਰੀਏ ਦੇ ਮੈਂ- ਹੈਗੇ ਨੇ, ਆਪਾਂ ਕਹਿ ਸਕਦੇ ਹਾਂ ਤੁਹਾਡੇ ਸਹੇਲੀ ਵੀ ਹੈ, ਸਖੀ ਵੀ ਹੈ, ਕੀ ਕੀ ਲੱਗਦਾ ਕਿ ਤੁਹਾਡੀ ਉਮੀਦਾਂ ਤੇ ਖੜੇ ਖਰੇ ਉਤਰਨਗੇ?
हाँ जी, हाँ जी, बिल्कुल जी। ये हमारी नहीं, सबकी उम्मीदों पे ही खड़े उतरेंगे। ये मतलब वो नहीं है, बंदे ही ऐसे हैं। ये जब बिना पावर के आप लोगों की सेवा कर सकते हो तो पावर में आने के बाद तो आप और ज़्यादा करोगे, क्योंकि जब आपके पास पावर भी मिल जाती है फिर तो आपका डेफिनेटली बहुत बढ़ जाता है काम। तो हंड्रेड परसेंट इनका एफर्ट बहुत अच्छा रहेगा।
ਅ, ਪੂਰਾ ਸਪੋਰਟ ਹੈ?
हाँ जी, हाँ जी, फुल सपोर्ट है।
Vote for Congress, vote for Congress, vote for Congress, vote for जीतेगी, आशा राणा जीतेगी, जीतेगी भी जीतेगी, आशा राणा जीतेगी, जीतेगी भी जीतेगी, ईशा राणा जीतेगी, जीतेगी भी जीतेगी, ईशा राणा जीतेगी।
ਸਾਈਨ ਵਾਲਾ ਸਾਈਨ।
Congress, Congress, vote for Congress.
ਕਰੀਏ ਫਿਰ ਸਟਾਰਟ ਕਰਦੇ ਹਾਂ ਬਾਅਦ ਚੋਂ ਸ਼ਾਰਟ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ city home news ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਅ, ਜਿਵੇਂ ਕਿ ਤੁਹਾਨੂੰ ਪਤਾ ਹੈ, ਕੁਝ ਹੀ ਦਿਨਾਂ ਦੀ ਦੂਰੀ ਤੇ ਜਿਹੜੇ ਚੁਣਾਵ ਹੈ ਨਗਰ ਨਿਗਮ ਦੇ ਆਉਣ ਵਾਲੇ ਨੇ ਤੇ ਹਰ ਪਾਰਟੀ ਦੇ ਨੁਮਾਇੰਦੇ ਜਿਹੜੇ ਆਪਣਾ ਪਬਲਿਕ ਕਰ ਰਹੇ ਨੇ, ਪੂਰਾ ਪਬਲੀਕੇਸ਼ਨ ਕਰ ਰਹੇ ਨੇ। ਦੇਖ ਸਕਦੇ ਹੋ ਤੁਸੀਂ, ਨੁਮਾਇੰਦਗੀ ਜਿਹੜੇ ਕਰਦੇ ਨੇ, ਨਾਲ ਦੀ ਨਾਲ ਉਹਨਾਂ ਦੀ ਕੈਂਪੇਨਿੰਗ ਵੀ ਚੱਲ ਰਹੀ ਹੈ। ਦੇਖ ਸਕਦੇ ਹੋ ਤੁਸੀਂ, ਇਸ ਫਿਲਹਾਲ ਅਸੀਂ ਖੜੇ ਹਾਂ ਵਾਰਡ ਨੰਬਰ ਸਤਾਈ ਦੇ ਵਿੱਚ, ਜਿੱਥੇ ਕਿ ਈਸ਼ਾ ਰਾਣਾ ਜੀ ਖੜੇ ਨੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਬਸ ਠੀਕ ਹੈ, ਬੜੀਆ।
ਅਹ ਕਿਵੇਂ ਦਾ ਲੱਗ ਰਿਹਾ, ਪਹਿਲੀ ਵਾਰੀ ਪਾਰਟੀ ਵੱਲੋਂ ਇੰਨਾ ਭਰੋਸਾ ਜਤਾ ਕੇ ਤੁਹਾਨੂੰ ਟਿਕਟ ਮਿਲੀ ਹੈ?
ਬਹੁਤ ਅੱਛਾ ਲੱਗ ਰਿਹਾ ਹੈ। ਮੈਂ ਕਿਹਾ ਮੈਂ ਤਾਂ ਕਦੀ ਸੋਚਿਆ ਨਹੀਂ ਸੀ ਵੀ ਮੈਨੂੰ ਇਸ ਜਗ੍ਹਾ ਲਈ, ਹਾਂ, ਸੇਵਾ ਲਈ ਉਹਨਾਂ ਨੇ ਉਹ ਆਪਣੇ ਅ, ਮੌਕਾ ਦਿੱਤਾ ਹੈ, ਸੇਵਾ ਦਾ ਕਰਨ, ਆਪਣੇ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਉਹਨਾਂ ਨੇ।
ਅਹ ਕੀ ਲੱਗਦਾ ਹੈ, ਅੰਦਰ ਜਿਹੜਾ ਜਜ਼ਬਾ ਸੇਵਾ ਭਾਵ ਦਾ ਹੁਣ ਬਾਹਰ ਨਿਕਲੇਗਾ ਪੂਰੀ ਤਰ੍ਹਾਂ?
ਹਾਂਜੀ, ਪੂਰੀ ਤਰ੍ਹਾਂ ਨਿਕਲੇਗਾ। ਮੈਂ ਕਿਹਾ ਮੈਂ ਕਿਹਾ ਪੂਰੀ ਤਰ੍ਹਾਂ ਨਿਕਲੇਗਾ। ਦੇਖੋ, ਕਹਿੰਦੇ ਤਾਂ ਲੋਕੀ ਬਹੁਤ ਕੁਛ ਹੈ, ਕਰਦਾ ਕੋਈ ਨਹੀਂ ਹੈ। ਆਪਾਂ ਕਵਾਂਗੇ ਘੱਟ, ਕਰਾਂਗੇ ਜ਼ਿਆਦਾ। ਜਿੰਨਾ ਕੁ ਸਾਡੇ ਕੋਲ ਹੋਗੀ, ਆਪਣੀ ਸੇਵਾ ਪੂਰੀ ਤਰ੍ਹਾਂ ਕਰਾਂਗੇ। ਐਕਚੁਅਲੀ ਮੇਰੇ ਜਿਹੜੇ ਫਾਦਰ ਇਨ ਲੋ ਹੈ, ਉਹਨਾਂ ਨੇ ਕਾਫੀ ਦੇਰ ਸੇਵਾ ਕੀਤੀ, ਲੋਕਾਂ ਦੀ ਸੇਵਾ ਕੀਤੀ, ਦਿਨ ਰਾਤ ਮਿਹਨਤ ਕਰਦੇ ਰਹੇ। ਉਹਨਾਂ ਨੂੰ ਕਦੀ ਕਿਸੇ ਚੀਜ਼ ਦੀ ਉਹਨਾਂ ਨੇ ਉਹ ਨਹੀਂ ਕੀਤੀ, ਮੈਨੂੰ ਇਹ ਚੀਜ਼ ਚਾਹੀਦੀ, ਮੈਂ ਇਹਦੀ ਸੇਵਾ ਕਰੂੰਗਾ, ਜਾਂ ਮੈਨੂੰ ਪਹਿਲੇ ਸੀਟ ਦੋਗੇ ਤਾਂ, ਕਿਉਂਕਿ ਅੱਜ ਕੱਲ੍ਹ ਇਹ ਕਹਿੰਦੇ ਆ ਪਹਿਲੇ ਤੁਸੀਂ ਦੋ ਤਾਂ ਅਸੀਂ ਸੇਵਾ। ਉਹਨਾਂ ਨੇ ਬਿਨਾਂ ਕਿਸੇ ਲਾਲਚ ਦੇ, ਬਿਨਾਂ ਕਿਸੇ ਡਿਮਾਂਡ ਦੇ ਲੋਕਾਂ ਦੇ ਦਿਨ ਰਾਤ ਜਾ ਕੇ ਸੇਵਾ ਕੀਤੀ ਹੈ ਉਹਨਾਂ ਨੇ ਕਿਸੇ। ਹੁਣ ਮੈਂ- ਅੱਗੇ ਮੇਰੇ ਹਸਬੈਂਡ ਵੀ, ਮੇਰੇ ਪਤੀ ਵੀ, ਉਹ ਵੀ ਇੱਦਾਂ ਹੀ ਰਹੇ ਹੈ। ਉਹਨਾਂ ਵੀ ਰਾਤ ਨੂੰ ਬਾਰਾਂ ਵਜੇ, ਇੱਕ ਵਜੇ ਉਹਨਾਂ ਨੇ ਲੋਕਾਂ ਦੀ ਸੇਵਾ ਕੀਤੀ। ਹੁਣ ਸਾਡੇ ਪੂਰੇ ਪਰਿਵਾਰ 'ਚ ਇੱਦਾਂ ਇਹ ਪੂਰੀ ਪਾਰਟੀ ਦੀ ਸੇਵਾ ਲਿਖੀ ਹੋਈ ਹੈ ਤੇ ਜਦ ਵੀ ਪਾਰਟੀ ਸਾਨੂੰ ਕਿਸੇ ਕੰਮ ਨੂੰ ਕਹਿੰਦੀ, ਅਸੀਂ ਅੱਗੇ ਹੋ ਕੇ ਵੱਧ ਕੇ ਸੇਵਾ ਕਰਦੇ ਹਾਂ।
ਅ, ਜੇ ਤੁਹਾਨੂੰ ਆਸ-ਪਾਸ ਦੇ ਪੜੋਸ ਦੇ ਲੋਕ, ਤੁਹਾਡੇ ਵਾਰਡ ਦੇ ਲੋਕ ਚੁਣ ਲੈਂਦੇ ਨੇ ਤੇ ਜਿਤਾ ਦਿੰਦੇ ਨੇ, ਫਿਰ ਤੁਸੀਂ ਕਿਹੜੇ-ਕਿਹੜੇ ਕੰਮ ਪਹਿਲ ਦੇ ਆਧਾਰ ਤੇ ਕਰੋਗੇ?
ਦੇਖੋ, ਪਹਿਲੇ ਤਾਂ ਮੈਂ ਇਹ ਸਾਰੇ ਚਾਹੁੰਦੇ ਵੀ ਪਹਿਲੇ ਤਾਂ ਸੜਕਾਂ ਦਾ ਕੰਮ ਜ਼ਰੂਰੀ ਹੈ, ਸੀਵਰੇਜ ਦਾ ਕੰਮ ਜ਼ਰੂਰੀ ਹੈ। ਉਹ ਕੰਮ ਮੈਂ ਸਭ ਤੋਂ ਪਹਿਲੇ ਕਰੂੰਗੀ, ਕਿਉਂਕਿ ਦੇਖੋ ਅ, ਸੜਕਾਂ ਤੇ ਨਾ ਆਪਾਂ ਜਾਂਦੇ ਹਾਂ, ਕੋਈ ਕਿਤੇ ਗਿਰ- ਪੱਥਰ ਹੈ, ਕੋਈ ਗਿਰਨ ਦਾ ਡਰ ਹੁੰਦਾ ਹੈ। ਦੋ ਤਿੰਨ ਵਾਰੀ ਕੇਸਿਸ ਇੱਦਾਂ ਦੇ ਹੋਏ ਹੈ ਵੀ ਕਈ ਰਾਤ ਨੂੰ ਜਾ ਰਹੇ ਆ, ਸਕੂਟਰਾਂ ਤੋਂ ਹੋ ਜਾਂਦੇ। ਇਸ ਲਈ ਸੜਕਾਂ, ਸੀਵਰੇਜ, ਪਾਣੀ, ਇਹ ਤਿੰਨ ਕੰਮ ਬਹੁਤ ਜ਼ਰੂਰੀ ਹੈ। ਤੇ ਬਾਕੀ ਹੋਰ ਮੈਨੂੰ ਜਿਹੜੇ ਜਿਹੜੇ ਦੱਸਣਗੇ, ਉਹ ਮੈਂ ਕੰਮ ਕਰੂੰਗੀ ਨਾਲ ਨਾਲ।
ਮਤਲਬ ਜਿੱਦਾਂ ਜਿੱਦਾਂ ਪਾਰਟੀ ਹਾਈ ਕਮਾਂਡ ਦੀ ਬਿਲਕੁਲ ਡਾਇਰੈਕਸ਼ਨ ਮਿਲੇਗੀ, ਉੱਦਾਂ ਉੱਦਾਂ ਕਰੋ।
ਹਾਂਜੀ, ਜਿੱਦਾਂ ਜਿੱਦਾਂ ਪਾਰਟੀ ਦਾ ਮੈਨੂੰ ਮਿਲੇਗਾ, ਉਹ ਉਹ ਮੈਂ ਕੰਮ ਕਰੀ ਜਾਊਂਗੀ। ਬਾਕੀ ਲੋਕੀ ਜੋ ਜੋ ਮੈਨੂੰ ਕਹਿਣਗੇ, ਉਹਨਾਂ ਲਈ ਸੇਵਾ ਲਈ ਮੈਂ ਹਾਜ਼ਰ ਰਹੂੰਗੀ। ਹਾਂਜੀ।
ਅ, ਨ- ਤੁਸੀਂ ਕਿਵੇਂ ਦੇਖਦੇ ਹੋ ਕਿ ਅ, ਮੈਡਮ ਖੜੇ ਨੇ ਇਸ ਵਾਰੀ ਵੋਟਾਂ ਦੇ ਵਿੱਚ, ਤੁਹਾਨੂੰ ਲੱਗਦਾ ਜਿੱਤਣਗੇ ਵੀ ਇਹਨਾਂ ਦਾ ਪੂਰਾ ਭਰਵਾਂ ਹੁੰਗਾਰਾ ਤੁਸੀਂ ਦਓਗੇ ਨਾਲ ਸਾਰੇ ਮਿਲ ਕੇ?
ਜੀ, ਜ਼ਰੂਰ ਦੇਵਾਂਗੇ ਜੀ, ਸਾਨੂੰ ਪੂਰੀ ਉਮੀਦ ਹੈ, ਇਹ ਉਮੀਦ ਤੇ ਖਰੇ ਉਤਰਨਗੇ। ਸਾਡੇ ਬੱਚੇ ਨੇ, ਅਸੀਂ ਜੇ ਉਹਨਾਂ ਨੂੰ ਕੋਈ ਕੰਮ ਕਹਿਣਾ ਵੀ ਹੈ ਤੇ ਅਸੀਂ ਪੂਰੇ ਹੱਕ ਨਾਲ ਇਹਨਾਂ ਨੂੰ ਕਵਾਂਗੇ।
ਲੱਗਦਾ ਕਿ ਇਹ ਪੂਰੇ ਤੁਹਾਡੀ ਉਮੀਦਾਂ ਤੇ ਖਰੇ ਉਤਰਨਗੇ?
ਹਾਂ, ਨਹੀਂ ਉਤਰਨਗੇ ਤਾਂ ਅਸੀਂ ਉਤਾਰ ਲਵਾਂਗੇ। ਅਸੀਂ ਆਪਣਾ ਹੱਕ ਇਹਨਾਂ ਨੂੰ ਦੇਣਾ ਹੈ ਤੇ ਇਹਨਾਂ ਤੋਂ ਤਾਂ ਅਸੀਂ ਹੱਕ ਲੈਣਾ ਹੀ ਹੈ ਨਾ ਆਪਣਾ। ਜੇ ਅਸੀਂ ਆਪਣਾ ਹੱਕ ਇਹਨਾਂ ਨੂੰ ਦੇਣਾ ਹੈ ਤੇ ਫਿਰ ਇਹਨਾਂ ਤੋਂ ਵੀ ਤਾਂ ਹੱਕ ਤਾਂ ਫਿਰ ਅਸੀਂ ਇਹਨਾਂ ਤੋਂ ਆਪਣਾ ਮੰਗਾਂਗੇ ਨਾ।
ਸਾਨੂੰ ਹਾਂਜੀ।
ਲੱਗਦਾ ਹੈ ਪੂਰੀ ਤਰ੍ਹਾਂ?
ਹਾਂਜੀ ਹਾਂਜੀ, ਪੂਰੀ ਤਰ੍ਹਾਂ।
ਕੀ ਲੱਗਦਾ ਹੈ- ਕੀ ਲੱਗਦਾ ਹੈ, ਕੀ ਲੱਗਦਾ ਹੈ, ਜਿਵੇਂ ਤੁਸੀਂ ਕਿਹਾ, ਬੜੇ ਹੱਕ ਤੇ ਮਾਨ ਨਾਲ ਬੋਲਿਆ ਵੀ ਜੇ ਕੰਮ ਨਹੀਂ ਕਰਨਗੇ ਤੇ ਅਸੀਂ ਕਰਾਵਾਂਗੇ, ਇਹ ਆਪਣਾ ਬੰਦਾ ਹੀ ਹੈ, ਮਤਲਬ ਅ, ਜਿਵੇਂ ਕਿ ਆਪਾਂ ਕਹਿ ਸਕਦੇ ਧੱਕੇਸ਼ਾਹੀ ਹੈ?
ਹੈਂ? ਆਪਣਾ ਬੱਚਾ ਹੈ, ਆਪਣਾਪਨ ਹੈ, ਆਪਣਾ ਬੱਚਾ ਹੈ। ਪੂਰੀ ਉਮੀਦ ਆਪਣੇ ਲਈ ਵੀ ਹੈਗੀ ਆ ਸਾਡੇ ਲਈ ਵੀ ਉਮੀਦ ਹੈਗੀ ਹੈ।
ਜੀ,
ਜੇ ਸਾਡਾ ਕੋਈ ਕੰਮ ਅੜਚਨ ਆਂਦਾ, ਅਸੀਂ ਉਸੇ ਵੇਲੇ ਇਹਨਾਂ ਨੂੰ ਅੱਧੀ ਰਾਤੀ ਆਵਾਜ਼ ਲਗਾਈਏ। ਇਹ ਪਹਿਲਾਂ ਵੀ ਇਦਾਂ ਕਰਦੇ ਸੀ, ਹੁਣ ਵੀ ਹੈ, ਕਿਉਂਕਿ ਸਾਡਾ ਇਹ ਜਿਹੜਾ ਇੰਨਾ ਕੁ ਘਰ ਹੈ ਨਾ, ਇਹ ਸਾਡਾ ਇੱਕ ਪਰਿਵਾਰ ਹੈ। ਇਹ ਗਲੀ ਜ਼ਰੂਰ ਹੈ, ਵਿੱਚ ਕੰਧਾਂ ਨੇ, ਲੇਕਿਨ ਇੱਕ ਪਰਿਵਾਰ ਹੈ।
ਲੱਗਦਾ ਕਿ ਵਾਰਡ ਨੰਬਰ ਸਤਾਈ ਦੇ ਵਿੱਚ ਸੁਧਾਰ ਹੋਏਗਾ ਇਹਨਾਂ ਨੂੰ ਚੁਣ ਕੇ?
ਹਾਂਜੀ, ਸੁਧਾਰ ਹੋਣਾ ਵੀ ਚਾਹੀਦਾ ਹੈ ਤੇ ਹੋਏਗਾ ਵੀ, ਕਿਉਂਕਿ ਕਾਫੀ ਟਾਈਮ ਤੋਂ ਅਸੀਂ ਇਹਨਾਂ ਨੂੰ ਜਾਣਦੇ ਹਾਂ, ਆਸ਼ੂ ਰਾਣਾ ਜੀ ਨੂੰ ਜਾਣਦੇ ਹਾਂ, ਉਹਨਾਂ ਦੇ ਫਾਦਰ ਸਾਹਿਬ ਨੂੰ ਅਸੀਂ ਕਾਫੀ ਟਾਈਮ ਤੋਂ, ਤੀਹ ਸਾਲਾਂ ਤੋਂ ਤਾਂ ਅਸੀਂ ਵੀ ਜਾਣਦੇ ਹਾਂ। ਇਹ ਬੂਟਾ ਮਤਲਬ ਕਿ ਜੋ ਕਾਂਗਰਸ ਦਾ ਹੈ ਜਾਂ ਜੋ ਸੇਵਾ ਦਾ ਹੈ, ਇਹਨਾਂ ਦੇ ਫਾਦਰ ਸਾਹਿਬ ਨੇ ਲਾਇਆ ਹੋਇਆ ਵਾ। ਅੱਗੋਂ ਆਸ਼ੂ ਜੀ ਨੇ ਵੀ ਉਹਦੇ ਮਤਲਬ ਕਿ ਉਹਨੂੰ ਆਪਣੇ ਚੱਲੇ ਨੇ।
ਤੇ ਚੱਲੇ ਨੇ।
ਉਸ ਬੂਟੇ ਨੂੰ ਇਹਨਾਂ ਨੇ ਆਪਣੇ ਕਰਤੱਵ ਦਾ, ਆਪਣੀ ਡਿਊਟੀ ਦਾ ਇੱਕ ਪਾਣੀ ਪਾ ਕੇ, ਸਿੰਚ ਕੇ ਉਹਨੂੰ ਵੱਡਾ ਕੀਤਾ ਜੀ। ਬਾਕੀ ਨਹੀਂ ਪਿਛਲੀ ਵਾਰੀ ਮਿਲੀ ਸੀਟ ਤਾਂ ਕੋਈ ਗੱਲ ਨਹੀਂ, ਇਹ ਸੂਰਜ ਹੈ, ਕਦੀ ਚੜ੍ਹਦਾ ਕਦੀ ਡੁੱਬਦਾ। ਅੱਜ ਹੁਣ ਇਹਨਾਂ ਦੇ ਚੜ੍ਹਨ ਦੀ ਵਾਰੀ ਹੈ ਤੇ ਵਾਹਿਗੁਰੂ ਤਾਂ ਬਹੁਤ ਅੱਛਾ ਕਰੇਗਾ, ਵਧੀਆ ਕਰੇਗਾ। ਅਸੀਂ ਦੁਆ ਕਰਦੇ ਹਾਂ ਸਾਰੇ ਇਹਨਾਂ ਲਈ। ਆਪਣੇ ਭੈਣ ਭਰਾ ਅੱਗੇ ਹੋਣਗੇ ਤੇ ਅਸੀਂ ਆਪੇ ਵੱਡੇ ਹਾਂ।
ਜੀ ਸਰ, ਤੁਸੀਂ ਕਿਵੇਂ ਦੇਖਦੇ ਹੋ ਕਿ ਅ, ਈਸ਼ਾ ਰਾਣਾ ਜੀ ਜਿਹੜੇ ਇਸ ਵਾਰੀ ਖੜੇ ਨੇ ਇਲੈਕਸ਼ਨਾਂ ਦੇ ਵਿੱਚ, ਵਾਰਡ ਨੰਬਰ ਸਤਾਈ ਵੱਲੋਂ ਪੂਰਾ ਹੁੰਗਾਰਾ ਮਿਲੂਗਾ ਇਹਨਾਂ ਨੂੰ?
ਮੈਡਮ, ਮੈਂ ਵਿਨੋਦ ਭਾਰਤੀ, ਪ੍ਰਵਕਤਾ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ। ਅਸੀਂ ਹੀ ਇਹਨਾਂ ਨੂੰ ਸੁਜੈਸਟ ਕੀਤਾ ਕਿ ਤੁਹਾਡੇ ਪਰਿਵਾਰ ਦੀ ਸੇਵਾ ਭਾਵਨਾ ਸਾਰਿਆਂ ਨੇ ਦੇਖੀ ਹੈ ਤੇ ਸਾਰੇ ਲੋਕ ਇਹ ਚਾਹੁੰਦੇ ਆ ਵੀ ਇਸ ਵਾਰ ਤੁਸੀਂ ਲੜੋ ਉੱਥੇ ਇਲੈਕਸ਼ਨ। ਉਹਨਾਂ ਨੇ ਵੀ ਅਪਲਾਈ ਕੀਤਾ, ਇਹਨਾਂ ਦਾ ਵੀ ਅਪਲਾਈ ਕਰਾਇਆ ਔਰ ਇਹਨਾਂ ਵਾਸਤੇ ਅਸੀਂ ਟਿਕਟ ਵੀ ਉੱਥੋਂ ਰਿਕੁਐਸਟ ਕੀਤੀ ਵੀ ਇਹਨਾਂ ਨੂੰ ਟਿਕਟ ਦਿੱਤੀ ਜਾਵੇ ਤਾਂ ਇਹ ਲੋਕਾਂ ਦੀਆਂ ਸਤਰਾਂ ਤੇ, ਲੋਕਾਂ ਦੀਆਂ ਇੱਛਾਵਾਂ ਤੇ ਪੂਰੇ ਉਤਰਨਗੇ, ਔਰ ਪਾਰਟੀ ਨੇ ਟਿਕਟ ਦਿੱਤੀ। ਤਾਂ ਹੁਣ ਮੈਂ ਦੇਖਿਆ ਕਿ ਏਰੀਏ ਦੇ ਵਿੱਚ ਪੂਰਾ ਜੋਸ਼ ਹੈ ਆਸ਼ੂ ਰਾਣਾ ਦੇ ਨਾਮ ਤੇ, ਈਸ਼ਾ ਰਾਣਾ ਦੇ ਨਾਮ ਤੇ, ਔਰ ਇਹਨਾਂ ਦੇ ਫਾਦਰ ਇਨ ਲਾ ਬਚਨ ਸਿੰਘ ਰਾਣਾ ਜੀ ਮੇਰੇ ਬਹੁਤ ਪੁਰਾਣੇ ਮਿੱਤਰ ਸੀਗੇ, ਵੱਡੇ ਭਰਾ ਸੀਗੇ। ਤਾਂ ਅਸੀਂ ਇਸ ਪਰਿਵਾਰ ਨੂੰ ਬਹੁਤ ਦੇਰ ਤੋਂ ਜਾਣਦੇ ਹਾਂ ਕਿ ਇਸ ਪਰਿਵਾਰ 'ਚ ਤੇ ਮਨ ਵਿੱਚ ਜਿਹੜੀ ਸੇਵਾ ਭਾਵਨਾ ਹੈ, ਉਹ ਉੱਭਰ ਕੇ ਬਾਹਰ ਆਉਣੀ ਚਾਹੀਦੀ ਹੈ ਔਰ ਲੋਕਾਂ ਨੂੰ ਇਸ ਭਾਵਨਾ ਦਾ ਫਾਇਦਾ ਹੋਣਾ ਚਾਹੀਦਾ। ਤਾਂ ਇਸ ਕਰਕੇ ਅਸੀਂ ਇਹਨਾਂ ਨੂੰ ਟਿਕਟ ਦਵਾਈ ਔਰ ਬੜੀ ਅ, ਜ- ਜੋ ਇੱਛਾ ਲੋਕਾਂ ਦੀ ਇਹਨਾਂ ਦੀ ਹੈ, ਮੈਨੂੰ ਲੱਗਦਾ ਹੈ ਉਸ ਤੋਂ ਵੀ ਵੱਧ, ਮੋਰ ਦੈਨ ਸੈਟੀਸਫੈਕਸ਼ਨ ਲੋਕਾਂ ਦੀ ਕਰਵਾਉਣਗੇ ਔਰ ਜਿੰਨੀ ਸੇਵਾ ਇਹ ਕਰ ਸਕਦੇ ਆ ਆਪਣੀ ਕਪੈਸਿਟੀ ਦੇ ਮੁਤਾਬਕ, ਉਸ ਤੋਂ ਵੀ ਵੱਧ ਕਰਨਗੇ ਔਰ ਇਲਾਕੇ ਨੂੰ ਸਵਰਗ ਬਣਾਉਣ ਵਿੱਚ ਕੋਈ ਕਸਰ ਨਹੀਂ ਛੱਡਣਗੇ। ਐਸੀ ਮੈਨੂੰ
ਤੁਹਾਡਾ ਪੂਰਾ ਸਾਥ ਰਹੇਗਾ ਇਹਨਾਂ ਨੂੰ?
ਬਿਲਕੁਲ ਜੀ, ਬਿਲਕੁਲ। ਸਾਥ ਹੈ ਤਾਂ ਤਾਂ ਹੀ ਟਿਕਟ ਦਵਾ ਕੇ ਲੈ ਕੇ ਆਏ ਹਾਂ। ਜੇ ਸਾਥ ਇਹ, ਚਾਹੇ ਕਹਿਣ ਜਾਂ ਨਾ ਕਹਿਣ, ਕਿਉਂਕਿ ਸਾਡਾ ਬਹੁਤ ਪੁਰਾਣਾ ਇਸ ਪਰਿਵਾਰ ਨਾਲ ਰਿਸ਼ਤਾ ਹੈ ਔਰ ਅਸੀਂ ਜਾਣਦੇ ਹਾਂ ਕਿ ਇਸ ਪਰਿਵਾਰ ਦੇ ਬਲੱਡ ਵਿੱਚ ਵੀ ਸੇਵਾ ਭਾਵਨਾ ਜਿਹੜੀ ਹੈ ਰਚੀ ਹੋਈ ਹੈ, ਤਾਂ ਇਹ ਅਪ- ਲੋਕਾਂ ਦੀਆਂ ਇੱਛਾਵਾਂ ਤੇ ਸਦਰਾਂ ਤੇ ਪੂਰੇ ਉਤਰਨਗੇ।
ਕਾਂਗਰਸ ਪਾਰਟੀ, ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ।
ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ। जीतेगी भी जीतेगी, ईशा राणा जीतेगी, जीतेगी भी जीतेगी, ईशा राणा जीतेगी, जीतेगी भी। Vote for Congress,
Vote for Congress, vote for Congress, vote for Congress.
ਸੋ ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਜਨਤਾ ਜਨਾਰਦਨ ਦਾ ਫੈਸਲਾ ਕੀ ਹੈ, ਕਿਹੜੀ ਪਾਰਟੀ ਦੇ ਕਿਹੜੇ ਨੁਮਾਇੰਦੇ ਨੂੰ ਇਹ ਜਨਤਾ ਜਿਤਾਉਂਦੀ ਹੈ, ਕਿਹਦੇ ਜਿੱਤ ਸਿਰ ਤੇ ਸਜੇਗਾ ਜਿੱਤ ਦਾ ਸਿਹਰਾ ਤੇ ਕਿਹਨੂੰ ਦੇਖਣਾ ਪਏਗਾ ਹਾਰ ਦਾ ਮੂੰਹ। ਸੋ ਹਰ ਕ- ਪਾਰਟੀ ਦੇ ਜਿਹੜੇ ਕੈਂਡੀਡੇਟ ਨੇ ਕੈਂਪੇਨਿੰਗ ਲੱਗੇ ਹੋਏ ਨੇ ਕਰਨ, ਤੋਂ ਫੈਸਲਾ ਜਿਹੜਾ ਜਨਤਾ ਦੇ ਹੱਥਾਂ ਦੇ ਵਿੱਚ ਹੀ ਹੈ। ਸੋ ਆਉਣ ਵਾਲਾ ਸਮਾਂ ਦੱਸੇਗਾ। ਸੋ ਅ, ਹੋ ਅਜਿਹੀਆਂ ਹੋਰ ਅਪਡੇਟ ਲਈ ਬਨੇ ਰਹੋ city home news ਦੇ ਨਾਲ। ਕੈਮਰਾਮੈਨ ਰਕੇਸ਼ ਦੇ ਨਾਲ ਜਸਪ੍ਰੀਤ।